ਮੈਂ ਹਾਂ ਜੀ ਪ੍ਰੋਫੈਸਰ ਰੰਧਾਵਾ ਔਰ ਤੁਸੀਂ ਵੇਖ ਰਹੇ ਹੋ YouTube channel randhawa paramjit। ਲੈ ਕੇ ਹਾਜ਼ਰ ਹਾਂ ਤੁਹਾਡੇ ਵਾਸਤੇ ਰੋਜ਼ ਦੀ ਤਰ੍ਹਾਂ ਇੱਕ ਨਵੀਂ ਵੀਡੀਓ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਹੀਂ ਭੁੱਲਣਾ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਵੀ ਜ਼ਰੂਰੀ, ਬੈਲ ਪ੍ਰੈਸ ਕਰਨੀ ਇਸ ਤੋਂ ਵੀ ਜ਼ਰੂਰੀ, ਤਾਂ ਕਿ ਜਿਹੜੀ ਵੀਡੀਓ ਅਸੀਂ ਰੋਜ਼ ਪਾਉਂਦੇ ਹਾਂ ਉਸ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪੁੱਜਦਾ ਹੁੰਦੀ ਰਹੇ ਔਰ ਤੁਸੀਂ ਨਿਰੰਤਰ ਸਾਡੀ ਵੀਡੀਓਜ਼ ਦਾ ਆਨੰਦ ਮਾਣਦੇ ਰਹੋ। ਦੋਸਤੋ, ਸਾਡਾ ਚੈਨਲ ਮਹਿਜ਼ ਇੱਕ YouTube channel ਨਹੀਂ ਬਲਕਿ ਇੱਕ ਮੰਚ ਹੈ, ਇੱਕ ਸਟੇਜ ਹੈ ਉਹਨਾਂ ਸਾਰੇ ਕਲਾਕਾਰ ਦੋਸਤਾਂ ਵਾਸਤੇ ਜਿਹੜੇ ਭਾਵੇਂ ਪ੍ਰੋਫੈਸ਼ਨਲ ਤਾਂ ਨਹੀਂ, ਲੇਕਿਨ ਜਿਹੜੇ punjabi ਵਿਰਸੇ ਨੂੰ ਮੁਹੱਬਤ ਕਰਦੇ ਨੇ, punjabi ਲੋਕ ਕਾਰੋਬਾਰ ਨੂੰ ਪਿਆਰਦੇ ਨੇ, ਉਹਨਾਂ ਨੂੰ ਅਕਸਰ ਗੁਣਗੁਣਾਉਂਦੇ ਰਹਿੰਦੇ ਨੇ। ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਸਾਡੇ ਚੈਨਲ ਵਾਸਤੇ ਵੀ ਆਪਣਾ ਯੋਗਦਾਨ ਦੇਣ, ਆਪਣੀ ਵੀਡੀਓ ਬਣਾ ਕੇ ਭੇਜਣ। ਘੋੜੀਆਂ, ਸੁਹਾਗ, ਟੱਪੇ, ਮਾਹੀਏ, ਬੋਲੀਆਂ, ਲੰਬੀ ਹਿੱਕ ਦੇ ਗੀਤ, ਫਿਰਾਕ ਬਈ ਗੀਤ, ਅਸੀਂ ਉਸ ਨੂੰ ਆਪਣੇ ਚੈਨਲ ਤੇ ਪਾਉਣਾ ਚਾਹੁੰਦੇ ਹਾਂ ਜੀ। ਤੁਹਾਨੂੰ ਵੀਡੀਓ ਬਣਾਉਣ ਵੇਲੇ ਕਿਸੇ ਗੱਲ ਦਾ ਪਤਾ ਨਾ ਲੱਗੇ, ਸਾਨੂੰ ਕਾਲ ਕਰ ਲਿਓ। ਸਾਡਾ ਨੰਬਰ ਦਿੱਤਾ ਹੋਇਆ 98155 35410, ਤੁਹਾਨੂੰ ਸਾਰਾ ਕੁਝ ਸਮਝਾ ਦਿਆਂਗੇ। ਤੁਸੀਂ ਸਾਨੂੰ ਸ਼ਾਰਟਸ ਵੀ ਭੇਜ ਸਕਦੇ ਹੋ। ਸ਼ਾਰਟਸ ਕੋਈ 52 ਸੈਕਿੰਡ ਦਾ ਸ਼ਾਰਟ ਹੋਵੇ, ਅਸੀਂ ਉਹ ਵੀ ਆਪਣੇ ਚੈਨਲ ਤੇ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਸ਼ਾਰਟਸ ਨੂੰ ਕਾਫੀ ਭਰਵਾਂ ਹੰਗਾਰਾ ਮਿਲ ਰਿਹਾ ਅੱਜ ਕੱਲ੍ਹ। ਤੇ ਮੇਰਾ ਖਿਆਲ ਤੁਸੀਂ ਸਾਡੀ ਬੇਨਤੀ ਨੂੰ ਸਵੀਕਾਰੋਗੇ। ਸਾਡੇ ਚੈਨਲ ਦਾ ਜਿਹੜਾ ਦੂਸਰਾ ਮਕਸਦ ਹੈ, ਦੂਸਰੀ ਕੋਸ਼ਿਸ਼ ਹੈ, ਉਹ punjabi ਵਿਆਹਾਂ ਨਾਲ ਸੰਬੰਧਿਤ ਜਿੰਨੇ ਵੀ ਰਸਮੋ ਰਿਵਾਜ ਨੇ ਅਸੀਂ ਆਪਣੇ ਚੈਨਲ ਤੇ ਅਪਲੋਡ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਜਿਨ੍ਹਾਂ ਦੋਸਤਾਂ ਨੇ ਆਪਣੇ ਧੀਆਂ ਪੁੱਤਰਾਂ ਦੇ ਵਿਆਹ ਕਰਨੇ ਹੁੰਦੇ ਨੇ, ਅਕਸਰ YouTube ਨੂੰ ਸਰਚ ਕਰਦੇ ਨੇ ਵਿਆਹ ਦੀ ਰਸਮਾਂ ਨਿਭਾਉਣ ਦੇ ਵੱਖਰੇ ਵੱਖਰੇ ਆਈਡੀਆ ਲੈਣ ਵਾਸਤੇ, ਔਰ ਇਸ ਕਰਕੇ ਅਸੀਂ ਇਹ ਵੀਡੀਓਜ਼ ਅਪਲੋਡ ਕਰ ਰਹੇ। ਦੂਸਰੇ ਇਸ ਕਰਕੇ ਵੀ ਅਪਲੋਡ ਕਰ ਰਹੇ ਤਾਂ ਕਿ punjabi ਵਿਆਹਾਂ ਦੀ ਸ਼ਾਨ ਸ਼ੌਕਤ, ਪੰਜਾਬੀਆਂ ਦਾ ਮਹਾਨ ਵਿਰਸਾ ਜੋ ਵਿਆਹਾਂ ਸ਼ਾਦੀਆਂ ਦੇ ਰੂਪ ਵਿੱਚ ਮੌਜੂਦ ਹੈ, YouTube ਦੀ ਕੰਪਲੀਕੇਟਡ ਵਿੱਚ ਸੰਭਾਲਿਆ ਜਾ ਸਕੇ ਔਰ ਆਉਣ ਵਾਲੀਆਂ ਪੀੜ੍ਹੀਆਂ ਨਾਜ਼ ਤੇ ਮਾਣ ਮਹਿਸੂਸ ਕਰ ਸਕਣ। ਤੁਸੀਂ ਇਸ ਪੱਖੋਂ ਆਪਣਾ ਯੋਗਦਾਨ ਦੇਵੋ ਜੀ। ਤੁਹਾਡੇ ਘਰ ਵਿੱਚ ਵੀ ਵਿਆਹ ਦੀ ਵੀਡੀਓ ਹੋਊਗੀ, ਸਾਨੂੰ ਜ਼ਰੂਰ ਦੇਵੋ ਜੀ। ਅਸੀਂ ਕਾਪੀ ਕਰਨ ਤੋਂ ਬਾਅਦ ਤੁਹਾਨੂੰ ਵਾਪਸ ਕਰ ਦਿਆਂਗੇ। ਬਹੁਤ ਸਾਰੀਆਂ ਰਿਸਪੈਕਟੇਬਲ ਫੈਮਿਲੀ ਦੀ ਵੀਡੀਓ ਅਸੀਂ ਪਾ ਚੁੱਕੇ ਹਾਂ, ਤੁਸੀਂ ਜਿਨ੍ਹਾਂ ਦਾ ਆਨੰਦ ਮਾਣ ਸਕਦੇ ਹੋ। ਸਾਡੇ ਚੈਨਲ ਤੇ ਜਿਹੜੀ ਵੀਡੀਓ ਤੇ ਲੱਭਣ ਦਾ ਸੌਖਾ ਤਰੀਕਾ, ਤੁਸੀਂ ਜੋ ਵੀ ਲੱਭਣਾ ਚਾਹੁੰਦੇ ਹੋ ਉਸ ਦਾ ਨਾਂ ਲਿਖੋ, ਸਾਡੇ ਚੈਨਲ ਦਾ ਨਾਂ ਲਿਖੋ, ਜਿਵੇਂ ਢੋਲਕੀ ਦਾ ਗੀਤ randhawa paramjit, ਜਾਗੋ randhawa paramjit, ਸਿੱਠਣੀਆਂ randhawa paramjit, ladies sangeet randhawa paramjit, ਤੁਹਾਨੂੰ ਵੀਡੀਓ ਮਿਲ ਜਾਏਗੀ ਔਰ ਤੁਸੀਂ ਆਨੰਦ ਮਾਣ ਸਕਦੇ ਹੋ ਜੀ। Thank you very much, bye bye, take care, thank you.
Punjabi ਕਾਵਿ ਰੂਪਾਂ ਨੂੰ ਪਿਆਰ ਕਰਨ ਵਾਲੇ ਦੇਸਾਂ ਪਰਦੇਸਾਂ ਵਿੱਚ ਵਸਦੇ ਭੈਣੋ ਤੇ ਵੀਰੋ, ਤੁਹਾਡੀ ਦਾਦ ਦੀ ਤਲਬਦਾਰ ਹੈ ਪਰਮਜੀਤ ਕੌਰ ਪੰਮੀ। ਸਤਿ ਸ਼੍ਰੀ ਅਕਾਲ ਆਖਦੀ ਹਾਂ ਜੀ। ਦਿਲ ਦੀਆਂ ਗਹਿਰਾਈਆਂ ਤੋਂ ਆਪ ਜੀ ਦਾ ਧੰਨਵਾਦ ਕਰਦੀ ਹਾਂ, ਸਵਾਗਤ ਕਰਦੀ ਹਾਂ। ਤੁਸੀਂ ਮੇਰੇ ਗੀਤਾਂ ਨੂੰ ਸੁਣਦੇ ਰਹਿੰਦੇ ਹੋ, ਹੌਸਲਾ ਅਫਜ਼ਾਈ ਕਰਨ ਲਈ ਸੋਹਣੇ ਸੋਹਣੇ ਕਮੈਂਟ ਕਰਦੇ ਹੋ ਤੇ ਮੇਰਾ ਵੀ ਦਿਲ ਲੱਗਿਆ ਰਹਿੰਦਾ ਹੈ, ਮੈਂ ਵੀ ਆਪਣਾ ਟਾਈਮ ਪਾਸ ਕਰਦੀ ਰਹਿੰਦੀ ਹਾਂ। ਇਹ ਗੀਤ ਮੇਰੇ ਬਚਪਨ ਦੇ ਸਾਥੀ ਹਨ ਅਤੇ ਮੈਂ ਅਕਸਰ ਘਰ ਦੇ ਕੰਮ ਕਰਦੀ ਹੋਈ ਇਹਨਾਂ ਨੂੰ ਗੁਣਗੁਣਾਉਂਦੀ ਰਹਿੰਦੀ ਹਾਂ ਅਤੇ ਜਦੋਂ ਸਮਾਂ ਲੱਗਦਾ ਹੈ ਤਾਂ ਮੈਂ ਆਪ ਸਭ ਦੇ ਰੂਬਰੂ ਹੋ ਜਾਂਦੀ ਹਾਂ।
ਵੀਰ ਦੇ ਵਿਆਹ ਦੀ ਘੋੜੀ ਲੈ ਕੇ ਹਾਜ਼ਰ ਹੋ ਰਹੀ ਹਾਂ। ਲੰਬਾ ਹੇਕ ਹੈ ਗੀਤ, ਬਹੁਤ ਲੰਬਾ ਹੈ। ਮੈਂ ਪੂਰੀ ਕੋਸ਼ਿਸ਼ ਕਰੂੰਗੀ ਕਿ ਮੈਂ ਇਸ ਗੀਤ ਨਾਲ ਜਸਟਿਸ ਕਰ ਸਕਾਂ। ਗੀਤ ਨੂੰ ਸੁਣ ਕੇ ਤੁਸੀਂ ਦੱਸਣਾ ਕਿ ਤੁਹਾਨੂੰ ਗੀਤ ਕਿਵੇਂ ਲੱਗਿਆ। ਚਲੋ ਸ਼ੁਰੂ ਕਰਦੇ ਹਾਂ। ਵੀਰਾ ਤੂੰ ਬਣਿਓ ਤੇਰੀ ਘੋੜੀ ਬਣੀ, ਚੰਦਾ ਤੂੰ ਬਣਿਓ ਤੇਰੀ ਘੋੜੀ ਬਣੀ, ਕਾਠੀ ਲਾਲ ਲਗੜੇ ਸੋਹਣੇ ਹੀਰੇ ਵੇ, ਤੇਰੀ ਜੰਨ ਚੜਨ ਤੇਰੇ ਵੀਰੇ ਵੇ। ਜੰਨ ਚੜਨਗੇ ਵਾਜੇ ਵੱਜਣਗੇ, ਵਾਜੇ ਵੱਜਣਗੇ, ਘੋੜੇ ਹਿਣਕਣਗੇ, ਘੋੜੇ ਹਿਣਕਣਗੇ, ਪੌੜ ਵੱਜਣਗੇ, ਪੌੜ ਵੱਜਣਗੇ, ਕਿੱਲੇ ਗੱਡਣਗੇ, ਕਿੱਲੇ ਗੱਡਣਗੇ, ਤੰਬੂ ਲੱਗਣਗੇ, ਤੰਬੂ ਲੱਗਣਗੇ, ਲਾਸਾਂ ਖਿੱਚਣਗੇ, ਲਾਸਾਂ ਖਿੱਚਣਗੇ, ਦਮ ਖਰਚਣਗੇ, ਦਮ ਖਰਚਣਗੇ, ਜੱਸ ਖੱਟਣਗੇ, ਸੋਭਾ ਲੈ ਘਰਾਂ ਨੂੰ ਆਏ ਵੇ, ਮੇਰੇ ਲਾਡਲੇ ਦੇ ਵੀਰੇ ਵੇ। ਵੀਰਾ ਤੂੰ ਬਣਿਓ ਤੇਰੀ ਘੋੜੀ ਬਣੀ, ਚੰਦਾ ਤੂੰ ਬਣਿਓ ਤੇਰੀ ਘੋੜੀ ਬਣੀ, ਕਾਠੀ ਲਾਲ ਲਗੜੇ ਸੋਹਣੇ ਲਾਚੇ ਵੇ, ਤੇਰੀ ਜੰਨ ਚੜਨ ਤੇਰੇ ਚਾਚੇ ਵੇ।
ਜੰਨ ਚੜਨਗੇ ਵਾਜੇ ਵੱਜਣਗੇ, ਵਾਜੇ ਵੱਜਣਗੇ, ਘੋੜੇ ਹਿਣਕਣਗੇ, ਘੋੜੇ ਹਿਣਕਣਗੇ, ਪੌੜ ਵੱਜਣਗੇ, ਪੌੜ ਵੱਜਣਗੇ, ਕਿੱਲੇ ਗੱਡਣਗੇ, ਕਿੱਲੇ ਗੱਡਣਗੇ, ਤੰਬੂ ਲੱਗਣਗੇ, ਤੰਬੂ ਲੱਗਣਗੇ, ਲਾਸਾਂ ਖਿੱਚਣਗੇ, ਲਾਸਾਂ ਖਿੱਚਣਗੇ, ਜੱਸ ਖੱਟਣਗੇ। ਸੋਭਾ ਲੈ ਘਰਾਂ ਨੂੰ ਆਏ ਵੇ, ਮੇਰੇ ਲਾਡਲੇ ਦੇ ਚਾਚੇ ਵੇ। ਵੀਰਾ ਤੂੰ ਬਣਿਓ ਤੇਰੀ ਘੋੜੀ ਬਣੀ, ਵੀਰਾ ਤੂੰ ਬਣਿਓ ਤੇਰੀ ਘੋੜੀ ਬਣੀ, ਕਾਠੀ ਲਾਲ ਲਗੜੇ ਸੋਹਣੇ ਜਾਮੇ ਵੀਰਾ, ਤੇਰੀ ਜੰਨ ਚੜਨ ਤੇਰੇ ਮਾਮੇ ਵੀਰਾ। ਜੰਨ ਚੜਨਗੇ ਵਾਜੇ ਵੱਜਣਗੇ, ਵਾਜੇ ਵੱਜਣਗੇ, ਘੋੜੇ ਹਿਣਕਣਗੇ, ਘੋੜੇ ਹਿਣਕਣਗੇ, ਪੌੜ ਵੱਜਣਗੇ, ਪੌੜ ਵੱਜਣਗੇ, ਕਿੱਲੇ ਗੱਡਣਗੇ, ਕਿੱਲੇ ਗੱਡਣਗੇ, ਤੰਬੂ ਲੱਗਣਗੇ, ਤੰਬੂ ਲੱਗਣਗੇ, ਲਾਸਾਂ ਖਿੱਚਣਗੇ, ਲਾਸਾਂ ਖਿੱਚਣਗੇ, ਦਮ ਖਰਚਣਗੇ, ਦਮ ਖਰਚਣਗੇ, ਜੱਸ ਖੱਟਣਗੇ, ਜੱਸ ਖੱਟਣਗੇ, ਸੋਭਾ ਲੈ ਘਰਾਂ ਨੂੰ ਆਏ ਵੇ, ਮੇਰੇ ਲਾਡਲੇ ਦੇ ਮਾਮੇ ਵੇ।
ਧੰਨਵਾਦ ਜੀ। ਗੀਤ ਸੁਣ ਕੇ ਜ਼ਰੂਰ ਦੱਸਣਾ ਕਿ ਮੈਂ ਕੱਲੀ ਜਾਣੀ ਇਸ ਗੀਤ ਨਾਲ ਨਿਆਂ ਕਰ ਸਕੀ ਹਾਂ ਕਿ ਨਹੀਂ ਕਰ ਸਕੀ। ਧੰਨਵਾਦ। ਫਿਰ ਮਿਲਾਂਗੇ ਅਗਲੀ ਵੀਡੀਓ ਵਿੱਚ। ਰੱਬ ਰਾਖਾ।